ਬਿਜਲੀ ਗ੍ਰਿਡ ਦੇ ਵਿੱਚ ਇੱਕ ਚੋਰੀ ਦੀ ਘਟਨਾ ਹੋਈ ਹੈਗੀ, ਕਿਸ ਤਰ੍ਹਾਂ ਪਤਾ ਲੱਗਿਆ ਸਰ, ਕਿੰਨਾ ਕੁ ਸਮਾਨ ਚੋਰੀ ਹੋਇਆ ਜੀ?
ਅ, ਮੈਨੂੰ ਸਵੇਰੇ ਸਾਢੇ ਸੱਤ ਵਜੇ ਅ, ਮੇਰੇ ਦਫ਼ਤਰ ਦਾ ਜੇਈ ਹੈ ਗੁਰਧੀਰ ਸਿੰਘ, ਉਹਨੇ ਮੈਨੂੰ ਫੋਨ ਤੇ ਦੱਸਿਆ ਵੀ ਸਰ ਇੱਦਾਂ ਕਰਕੇ ਚੋਰੀ ਹੋ ਗਈ ਹੈ, ਵੀ ਆਪਣੇ ਜਿੰਦੇ ਤੋੜੇ ਪਏ ਨੇ। ਤੇ ਮੈਂ ਤੁਰੰਤ ਸੁੱਤਾ ਉੱਠ ਕੇ ਉਸੇ ਟਾਈਮ ਇੱਥੇ ਪੰਜ ਮਿੰਟ ਦੇ ਵਿੱਚ ਦਫ਼ਤਰ 'ਚ ਪਹੁੰਚ ਗਿਆ। ਇੱਥੇ ਮੈਂ ਮਜ਼ਦੂ- ਅ, ਸਾਡੇ ਮੁਲਾ- ਮੁਲਾਜ਼ਮਾਂ ਦੇ ਨਾਲ ਆ ਕੇ ਦੇਖਿਆ ਤੇ ਜਿੰਦੇ ਲਗਭਗ ਸਾਰੇ ਜਿੰਦੇ ਤੋੜੇ ਪਏ ਨੇ, ਗਿਆਰਾਂ ਬਾਰਾਂ ਜਿੰਦੇ ਨੇ ਜਿਹੜੇ ਤੋੜੇ ਪਏ ਨੇ ਤੇ ਸਮਾਨ ਚੋਰੀ ਹੋਇਆ। ਸਮਾਨ ਚੋਰੀ ਹੋਇਆ ਜਿਹੜਾ ਉਹ ਲਗਭਗ ਤਕਨੀਕੀ ਸਮਾਨ ਚੋਰੀ ਹੋਇਆ, ਜਿਵੇਂ ਸਾਡਾ ਅ, ਬਿਜਲੀ ਦਾ ਸਮਾਨ ਹੈ ਜਿਹੜਾ, ਜਿਹਦੇ ਨਾਲ ਅਸੀਂ ਬਿਜਲੀ ਦੀਆਂ ਲਾਈਨਾਂ ਦਾ ਕੰਮ ਕਰਦੇ ਹਾਂ, ਜਾਂ ਜਿਵੇਂ ਬੈਟਰੀਆਂ ਨੇਗੀਆਂ, ਅ, ਕੰਪਿਊਟਰ ਜਿਹੜਾ ਸਾਡੇ ਇਨਵਰਟਰ ਸਿਸਟਮ ਆ ਉਹਦੀਆਂ ਬੈਟਰੀਆਂ ਲੈ ਗਏ ਨੇਗੇ, ਡਰਾਈ ਬੈਟਰੀ ਜਿਵੇਂ ਹੈਗੀਆਂ ਹੁੰਦੀਆਂ ਨੇ ਉਹ ਲੈ ਗਏ ਨੇ। ਤੇ ਇਹੋ ਜਿਹਾ ਕੁਛ ਜਿਹੜਾ ਨਿੱਕ ਸੁੱਕ ਜਿਹੜਾ ਹੈਗਾ ਉਹ ਬਿਜਲੀ ਦਾ, ਬਿਜਲੀ ਲਾਈਨਾਂ ਨਾਲ ਸੰਬੰਧਿਤ ਸਮਾਨ ਲੈ ਕੇ ਗਏ ਨੇ। ਅ, ਤੇ ਬਾਕੀ ਜਿਹੜਾ ਹੋਰ ਸਮਾਨ ਆ, ਜਿਵੇਂ ਕਾਗਜ਼ ਪੱਤਰ ਨੇ ਫਰਾ ਅ, ਫਰੋਲਾ ਫਰਾਲੀ ਕੀਤੀ ਹੋਈ ਹੈ, ਜਿਵੇਂ ਸਾਡੀਆਂ ਅਲਮਾਰੀਆਂ ਨੇ ਉਹਨਾਂ ਦੀ ਫਰੋਲਾ ਫਰਾਲੀ ਕੀਤੀ ਹੋਈ ਹੈ। ਤੇ ਪਰ ਅਲਮਾਰੀਆਂ ਦੇ ਵਿੱਚ ਹਜੇ ਕੀ ਰਿਕਾਰਡ ਲੈ ਕੇ ਗਏ ਨੇ ਜਾਂ ਕੋਈ ਹੋਰ ਅ, ਜ਼ਰੂਰੀ ਰਿਕਾਰਡ ਲੈ ਗਏ ਨੇ, ਉਹ ਹਜੇ ਦਰਿਆਫਤ ਕਰਨ ਲੱਗੇ ਹੋਏ ਆ। ਸਾਡੇ ਦਫ਼ਤਰ ਖੋਲ੍ਹਿਆ ਸੀ ਨੇ ਤੇ ਪੁਲਿਸ ਡਿਪਾਰਟਮੈਂਟ ਵੀ ਆਇਆ ਤੇ ਉਹਨਾਂ ਵੱਲੋਂ ਵੀ ਆਪਦੀ ਡਿਊਟੀ ਕੀਤੀ ਜਾ ਰਹੀ ਹੈ। ਤੇ ਅ, ਬਾਕੀ ਸਮਾਨ ਜਿੰਨਾ ਚੋਰੀ ਹੋਈ ਉਹਦੀ ਐਗਜ਼ੈਕਟ ਨਹੀਂ ਪਤਾ ਲੱਗ ਰਿਹਾ, ਕਿਉਂਕਿ ਹਜੇ ਹੁਣੀ ਹਜੇ ਅਸੀਂ ਆਏ ਸੀਗੇ, ਉਹ ਦੇਖ ਰਹੇ ਹਾਂ ਕਿ ਵੀ ਕਿੰਨਾ ਕੁ ਸਮਾਨ ਚੋਰੀ ਹੋਇਆ। ਪਰ
ਵੈਸੇ ਕਿੱਡੇ ਕੁ ਪੱਧਰ ਦੀ ਚੋਰੀ ਲੱਗਦੀ ਹੈ ਤੁਹਾਨੂੰ?
ਅ, ਪ- ਇਹ ਦੇਖੋ ਜੀ, ਹੈ ਟੈਕਨੀਕਲ ਸਮਾਨ ਚੋਰੀ ਹੈ ਇਹ। ਕੋਈ ਜਿਵੇਂ ਇਸ ਤਰ੍ਹਾਂ ਲੱਗਦਾ ਵੀ ਕੋਈ ਬਿਜਲੀ ਦਾ ਕੰਮ ਕਰਨ ਵਾਲਾ ਵਿਅਕਤੀ, ਜਿਹਨੇ ਕੋਈ ਮੰਨ ਲਓ ਕਿ ਠੇਕੇਦਾਰੀ ਕਰਦਾ ਹੋਵੇ ਜਾਂ ਕੋਈ ਹੋਰ ਕੋਈ ਇਹੋ ਜਿਹਾ ਵਿਅਕਤੀ ਲੱਗਦਾ ਵੀ ਜਿਹਦੇ ਕੰਮ ਆਉਣ ਵਾਲਾ ਸਮਾਨ ਹੈ, ਜਾਂ ਫਿਰ ਇਹਨੂੰ ਕਿਤੇ ਉਹ ਮ, ਜਾ ਕੇ ਵੇਚੂਗਾ, ਫਿਰ ਉਦੋਂ ਪਤਾ ਲੱਗੂਗਾ। ਸੋ ਸਮਾਨ ਜਿਹੜਾ ਚੋਰੀ ਹੋਇਆ ਉਹ ਟੈਕਨੀਕਲ ਚੋਰੀ ਹੋਇਆ, ਇਲੈਕਟ੍ਰੀਕਲ ਦਾ ਸਮਾਨ ਚੋਰੀ ਹੋਇਆ।
ਸਰ ਸਰ, ਸ਼ੱਕ ਵੀ ਜਤਾਈ ਜਾ ਰਹੀ ਕਿਸੇ ਵਿਅਕਤੀ ਤੇ?
ਸ਼ੱਕ ਦੇਖੋ, ਸਾਨੂੰ ਸ਼ੱਕ ਸਾਡੇ ਅ, ਦੇਖਦੇ ਹਾਂ ਕਿ ਬੰਦਿਆਂ ਨੂੰ ਅ, ਦਰਿਆਫਤ ਕਰਨ ਲੱਗੇ ਹੋਏ ਹਾਂ, ਹਜੇ ਪੱਕੇ ਤੌਰ ਤੇ ਨਹੀਂ ਕਹਿ ਸਕਦੇ। ਤੇ ਸ਼ੱਕ ਤਾਂ ਸਾਨੂੰ ਹੈ ਜ਼ਰੂਰ, ਪਰ ਹਜੇ ਮੈਂ ਪਬਲਿਕਲੀ ਨਹੀਂ ਕਹਿ ਸਕਦਾ। ਉਹ ਅਸੀਂ ਪੁਲਿਸ ਨੂੰ ਅ, ਉਹਨਾਂ ਦਾ ਨਾਮ ਵਗੈਰਾ ਜਿਹੜੇ ਵੀ ਸਾਨੂੰ ਸ਼ੱਕ ਹੈਗਾ ਬੰਦਿਆਂ ਦਾ ਉਹ ਦੇ ਦਿੰਦੇ ਹਾਂ ਤੇ ਉਹ ਉਹਨਾਂ ਦੀ ਲੋਕੇਸ਼ਨ ਵਗੈਰਾ ਚੈੱਕ ਕਰਨਗੇ, ਉੱਥੋਂ ਪਤਾ ਲੱਗ ਜਾਏਗਾ ਜੀ।
ਸਰ, ਕੀ ਲੱਗਦਾ ਜੀ ਕੋਈ ਫੋਰੈਂਸਿਕ ਵਿਭਾਗ ਦੀ ਟੀਮ ਵਗੈਰਾ ਦੀ ਚੈਕਿੰਗ ਕਰਾਉਣੀ ਚਾਹੀਦੀ ਹੈਗੀ ਹੈ?
ਹਾਂਜੀ ਬਿਲਕੁਲ ਜੀ, ਇਹ ਹੋਣਾ ਚਾਹੀਦਾ ਹੈਗਾ। ਜਿਵੇਂ ਹੁਣ ਪੈਰਾਂ ਦੇ ਨਿਸ਼ਾਨ ਹੈਗੇ ਨੇ ਉੱਥੇ, ਪੈਰਾਂ ਦੇ ਨਿਸ਼ਾਨ ਹੈਗੇ ਨੇ ਤੇ ਕੈਮਰੇ ਲੱਗੇ ਨੇ ਆਲੇ ਦੁਆਲੇ, ਕੈਮਰਿਆਂ ਨੂੰ ਖੰਗਾਲਣਾ ਚਾਹੀਦਾ। ਮੇਨ ਰੋਡ 'ਤੇ ਵੀ ਕੈਮਰੇ ਲੱਗੇ ਨੇ, ਉੱਥੋਂ ਵਹੀਕਲ ਦਾ ਪਤਾ ਲੱਗ ਸਕਦਾ ਵੀ ਕਿਹੜੇ ਵਹੀਕਲ 'ਚ ਗਏ ਨੇ, ਫਿਰ ਉਦੋਂ ਅੱਗੇ ਪਤਾ ਲੱਗ ਸਕਦਾ। ਤੋ ਫੋਰੈਂਸਿਕ ਨੂੰ ਪੁਲਿਸ ਵਿਭਾਗ ਵੈਸੇ ਕਰ ਰਹੀ ਹੈ, ਫੋਰੈਂਸਿਕ ਵਿਭਾਗ ਨੂੰ ਵੀ ਚਾਹੀਦਾ ਇੱਥੇ ਉਹਨਾਂ ਨੂੰ ਅ, ਜਿਹੜੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਤਾਂ ਜੋ ਕਿ ਕੱਲ੍ਹ ਨੂੰ ਹੋਰ ਵੱਡਾ ਕੋਈ ਹਾਦਸਾ ਨਾ ਵਾਪਰ ਸਕੇ।